ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, E T T ਉਨਾਹਠ ਦੀ ਅਪਡੇਟ ਆ ਚੁੱਕੀ ਹੈ ਤੇ ਹੁਣ ਇਹ ਫੈਸਲਾ ਕੀਤਾ ਗਿਆ ਹੈ ਜਿਹੜਾ ਕਿ ਯੂਨੀਅਨ ਵੱਲੋਂ ਲਿਆ ਗਿਆ, ਤੇ ਹੁਣ ਇਹਦੇ ਨਿਯੁਕਤੀ ਪੱਤਰ ਬਾਰੇ ਆਪਾਂ ਗੱਲ ਕਰਾਂਗੇ ਤੇ ਇਹਦੀ ਜੁਆਇਨਿੰਗ ਕਦੋਂ ਕਰਵਾਈ ਜਾ ਸਕਦੀ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਤੇ ਯੂਨੀਅਨ ਨੇ ਕੀ ਫੈਸਲਾ ਲਿਆ ਹੈ, ਉਹਦਾ ਕੀ ਅਸਰ ਪਵੇਗਾ ਇਸ ਭਰਤੀ ਦੇ ਉੱਤੇ। ਇਹ ਪੂਰੀ ਜਾਣਕਾਰੀ ਦੋਸਤੋ ਜਾਣਨ ਦੇ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਆਪਾਂ ਇੱਥੇ ਪੂਰੀ ਜਾਣਕਾਰੀ ਅਤੇ ਪੁਖਤਾ ਜਾਣਕਾਰੀ ਲੈਣ ਦੇ ਲਈ ਵੀਡੀਓ ਨੂੰ ਲਾਸਟ ਤੱਕ ਦੇਖਣਾ ਜ਼ਰੂਰੀ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇੱਥੇ ਆਪਾਂ ਆਉਣ ਵਾਲੀਆਂ ਅਤੇ ਚੱਲ ਰਹੀਆਂ ਹਰ ਭਰਤੀਆਂ ਦੀ ਅਪਡੇਟ ਦਿੰਦੇ ਰਹਿੰਦੇ ਹਾਂ। ਤੇ ਅੱਜ ਵੀ ਆਪਾਂ ਨਾਟ ਚੈਨਲ ਦੀ ਅਪਡੇਟ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਯੂਨੀਅਨ ਨੇ ਇੱਕ ਫੈਸਲਾ ਲਿਆ ਹੈ ਤੇ ਇਸ ਫੈਸਲੇ ਦੇ ਅਕੋਰਡਿੰਗ ਹੁਣ ਜੁਆਇਨਿੰਗ ਲੈਟਰ ਤੇ ਕੀ ਅਸਰ ਪਵੇਗਾ। ਸ਼੍ਰੀ ਫਤਿਹਪੁਰ ਅਨੰਦਪੁਰ ਸਾਹਿਬ ਵਿਖੇ ਈਟੀਟੀ ਟੈਟ ਪਾਸ ਬੇਰੁਜ਼ਗਾਰ ਉਨਾਹਠ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਅੱਜ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਲਗਾਏ ਜਾਣ ਵਾਲੇ ਪੱਕਾ ਮੋਰਚਾ ਦੋ ਦਿਨ ਲਈ ਮੁਲਤਵੀ ਕਰ ਦਿੱਤਾ ਗਿਆ। ਸੂਬਾ ਕਮੇਟੀ ਦੇ ਮੈਂਬਰ ਬੱਗਾ ਪਡਾਲ, ਪਰਮਾ ਪਰਮਪਾਲ ਫਾਜ਼ਿਲਕਾ, ਬੰਟੀ ਕੰਪੋਜ਼, ਬਲਿਹਾਰ ਸਿੰਘ, ਕੁਲਵਿੰਦਰ ਬਰੇਟਾ, ਡਾਕਟਰ ਪ੍ਰਵਿੰਦਰ ਸਿੰਘ ਲਾਹੌਰੀਆ, ਹਰੀਸ਼ ਫਾਜ਼ਿਲਕਾ ਤੇ ਪ੍ਰਗਟ ਬੋਹਾ ਸਮੇਤ ਉਹਨਾਂ ਨੇ ਦੱਸਿਆ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਭਲਕੇ ਵੀਹ ਸਤੰਬਰ ਨੂੰ ਪੈਨਲ ਮੀਟਿੰਗ ਦਿੱਤੀ ਗਈ ਹੈ, ਜਿਸ ਵਿੱਚ ਇੱਕ ਸਤੰਬਰ ਨੂੰ ਜਾਰੀ ਕੀਤੀ ਗਈ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਦੇ ਚੌਵੀ ਸੌ ਅਠਾਹਠ ਉਮੀਦਵਾਰਾਂ ਨੂੰ ਜੁਆਇਨ ਕਰਵਾਉਣ ਦੀ ਮੰਗ ਕੀਤੀ ਜਾਏਗੀ। ਆਗੂਆਂ ਨੇ ਕਿਹਾ ਕਿ ਇਸ ਮੀਟਿੰਗ ਵਿੱਚ ਜੇਕਰ ਚੁਣੇ ਗਏ ਉਮੀਦਵਾਰਾਂ ਨੂੰ ਸਟੇਸ਼ਨ ਜੁਆਇਨ ਕਰਵਾਉਣ ਸੰਬੰਧੀ ਅਤੇ ਸਕੂਲ ਜੁਆਇਨ ਕਰਵਾਉਣ ਸੰਬੰਧੀ ਸਿੱਖਿਆ ਮੰਤਰੀ ਵੱਲੋਂ ਕੋਈ ਮਿਤੀ ਨਿਰਧਾਰਤ ਨਾ ਕੀਤੀ ਗਈ ਤਾਂ ਅਗਲੀ ਮੀਟਿੰਗ ਦਾ ਭਰੋਸਾ ਦਿੱਤਾ ਗਿਆ ਹੈ ਤੇ ਇੱਕੀ ਸਤੰਬਰ ਤੋਂ ਪਿੰਡ ਗੰਭੀਰਪੁਰਾ ਵਿਖੇ ਪੱਕਾ ਮੋਰਚਾ ਆਰੰਭ ਕੀਤਾ ਜਾਵੇਗਾ, ਜੋ ਕਿ ਸਕੂਲਾਂ ਵਿੱਚ ਜੁਆਇਨ ਕਰਨ ਤੱਕ ਜਾਰੀ ਰਹੇਗਾ। ਇੱਥੇ ਹੀ ਬਸ ਨਹੀਂ, ਪੱਕੇ ਮੋਰਚੇ ਦੌਰਾਨ ਵੱਖ-ਵੱਖ ਤਰ੍ਹਾਂ ਦੇ ਗੁਪਤ ਐਕਸ਼ਨ ਅਤੇ ਨੰਗਲ ਹਾਈਵੇ ਰੋਡ ਜਾਮ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਵੇਗਾ। ਤਾਂ ਇਹ ਲਿਆ ਗਿਆ ਹੈ ਫੈਸਲਾ ਯੂਨੀਅਨ ਵੱਲੋਂ। ਸੋ ਦੋਸਤੋ, ਜੇਕਰ ਵੀ ਤੁਸੀਂ ਵੀ ਚੌਵੀ ਸੌ ਅਠਾਹਠ ਲਿਸਟ ਦੇ ਵਿੱਚ ਸ਼ਾਮਿਲ ਹੋ ਤਾਂ ਇਹਨਾਂ ਦਾ ਜ਼ਰੂਰ ਸਾਥ ਦੇਣਾ। ਇਹ ਨਹੀਂ ਕਿ ਤੁਸੀਂ ਮੈਰਿਟ ਵਿੱਚ ਉੱਪਰ ਹੋ ਤਾਂ ਤੁਸੀਂ ਸਾਥ ਨਹੀਂ ਦੇਣਾ। ਜੇਕਰ ਤੁਸੀਂ ਮੈਰਿਟ ਵਿੱਚ ਉੱਪਰ ਹੋ ਤਾਂ ਤੁਹਾਨੂੰ ਅੱਗੇ ਲਾ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਜਲਦੀ ਤੋਂ ਜਲਦੀ ਤੁਹਾਡੀ ਜੁਆਇਨਿੰਗ ਕਰਵਾਈ ਜਾ ਸਕੇ।